ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੌਸਮ Punjab Da ਵੈਦਰ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਦੋਸਤੋ। ਉਮੀਦ ਕਰਦੇ ਹਾਂ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਲੈ ਕੇ ਹਾਜ਼ਰ ਹਾਂ ਮੌਸਮ ਸੰਬੰਧੀ ਇੱਕ ਹੋਰ ਨਵੀਂ ਵੀਡੀਓ, ਜਿਸ ਦੇ ਵਿੱਚ ਆਪਾਂ ਗੱਲ ਕਰਾਂਗੇ ਪੰਜਾਬ ਦੇ ਮੌਸਮ ਦੀ। ਆਉਣ ਵਾਲੇ 24 ਘੰਟੇ ਦੇ ਵਿੱਚ ਪੰਜਾਬ ਦਾ ਮੌਸਮ ਕਿਸ ਤਰ੍ਹਾਂ ਦਾ ਰਹੂਗਾ। ਜਿਸ ਤਰ੍ਹਾਂ ਅੱਜ ਦਿਨ ਗਰਮ ਰਿਹਾ ਕਾਫੀ ਜ਼ਿਆਦਾ, ਉਸੇ ਤਰ੍ਹਾਂ ਅੱਗੇ ਜਿਹੜੀ ਗਰਮੈਸ਼ ਵਧੂਗੀ ਜਾਂ ਕਿਸੇ ਤਰ੍ਹਾਂ ਦਾ ਕੋਈ ਮੀਂਹ ਦਾ ਚਾਂਸ ਬਣ ਰਿਹਾ ਜਾਂ ਠੰਡ ਵਿੱਚ ਹੋਰ ਜ਼ਿਆਦਾ ਵਾਧਾ ਹੋਵੇਗਾ ਜਾਂ ਬਰਫ਼ਬਾਰੀ ਦਾ ਕੀ ਸਟੇਟਸ ਆ ਪਹਾੜਾਂ ਦੇ ਵਿੱਚ, ਇਸ ਬਾਰੇ ਸਾਰੀ ਆਪਾਂ ਇਸ ਵੀਡੀਓ ਦੇ ਵਿੱਚ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਆਪਾਂ ਗੱਲਬਾਤ ਕਰਦੇ ਹਾਂ ਹਵਾਵਾਂ ਦੀ ਦਿਸ਼ਾ ਦੀ। ਹਵਾਵਾਂ ਜਿਸ ਤਰ੍ਹਾਂ ਪਹਿਲਾਂ ਬਹੁਤ ਤੇਜ਼ ਚੱਲਦੀਆਂ ਰਹੀਆਂ 2-3 ਦਿਨ, ਅੱਜ ਹਵਾਵਾਂ ਜਿਹੜੀਆਂ ਪੱਛਮ ਦੀਆਂ ਚੱਲਦੀਆਂ, ਲੇਕਿਨ ਉਹਨਾਂ ਦੀ ਰਫ਼ਤਾਰ ਥੋੜ੍ਹੀ ਘੱਟ ਸੀ, ਜ਼ਿਆਦਾ ਰਫ਼ਤਾਰ ਨਹੀਂ ਹੈ। ਇਸ ਤੋਂ ਬਿਨਾਂ ਇੱਕ ਜਿਹੜਾ ਵੈਸਟਰਨ ਡਿਸਟਰਬੈਂਸ ਆ ਅਤੇ ਚੱਕਰਵਾਤ ਆ ਜਿਹੜਾ ਉਹ ਜੰਮੂ ਕਸ਼ਮੀਰ ਅਤੇ ਰਾਜਸਥਾਨ ਦੇ ਭਾਗਾਂ 'ਤੇ ਬਣਿਆ ਹੋਇਆ, ਜਿਹੜਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜੰਮੂ ਕਸ਼ਮੀਰ ਨੂੰ ਅਤੇ ਰਾਜਸਥਾਨ ਦੇ ਭਾਗਾਂ ਨੂੰ ਪ੍ਰਭਾਵਿਤ ਕਰੂਗਾ। ਹੁਣ ਇੱਕ ਹਲਕੇ ਦਰਜੇ ਦਾ ਵੈਸਟਰਨ ਡਿਸਟਰਬੈਂਸ ਅਤੇ ਜਿਹੜਾ ਚੱਕਰਵਾਤ ਆ ਉਹ ਬਣਿਆ ਹੋਇਆ, ਲੇਕਿਨ ਜਿਹੜਾ 19 ਤਰੀਕ ਨੂੰ ਵੈਸਟਰਨ ਡਿਸਟਰਬੈਂਸ ਅਤੇ ਚੱਕਰਵਾਤ ਆ ਰਿਹਾ ਉਹ ਬਹੁਤ ਜ਼ਬਰਦਸਤ ਆ, ਜਿਸ ਦੇ ਨਾਲ ਮੌਸਮ ਆ ਜਿਹੜਾ ਪੰਜਾਬ ਦੇ ਵਿੱਚ ਕਰਵਟ ਲਊਗਾ। ਪੰਜਾਬ ਦੇ ਕਈ ਭਾਗਾਂ ਦੇ ਵਿੱਚ 19 ਅਤੇ 20 ਤਰੀਕ ਨੂੰ ਕਈ ਥਾਵਾਂ 'ਤੇ ਤੇਜ਼ ਵਰਖਾ ਅਤੇ ਗੜੇਮਾਰੀ ਹੋਣ ਦੀ ਸੰਭਾਵਨਾ। ਇਸ ਤੋਂ ਬਿਨਾਂ ਰਾਜਸਥਾਨ ਦੇ ਉੱਤਰੀ ਭਾਗ, ਪੂਰਬੀ ਭਾਗ, ਹਰਿਆਣਾ ਸਾਰਾ, ਦਿੱਲੀ, ਉੱਤਰ ਪ੍ਰਦੇਸ਼ ਦਾ ਪੱਛਮੀ ਭਾਗ, ਇਸ ਤੋਂ ਬਿਨਾਂ ਪਹਾੜਾਂ ਦੀ ਜੇਕਰ ਗੱਲ ਕਰੀਏ ਜੰਮੂ ਕਸ਼ਮੀਰ, ਹਿਮਾਚਲ ਪ੍ਰਦੇਸ਼ ਅਤੇ ਉੱਤਰਾਖੰਡ, ਇੱਥੇ ਭਾਰੀ ਬਰਫ਼ਬਾਰੀ ਹੋਊਗੀ। ਅਤੇ ਜਿਹੜੇ ਇਲਾਕੇ ਮੈਂ ਦੱਸੇ ਆ, ਪੰਜਾਬ ਸਮੁੱਚਾ, ਪੱਛਮੀ, ਉੱਤਰੀ, ਸੈਂਟਰ ਪੰਜਾਬ, ਦੱਖਣੀ ਪੰਜਾਬ, ਸਾਰੇ ਭਾਗਾਂ ਦੇ ਵਿੱਚ ਜ਼ਬਰਦਸਤ ਵਰਖਾ ਹੋਣ ਦੀ ਸੰਭਾਵਨਾ ਅਤੇ ਗੜੇਮਾਰੀ ਵੀ ਹੋਊਗੀ 20 ਤਰੀਕ ਨੂੰ। ਲੇਕਿਨ ਆਉਣ ਵਾਲੇ 24 ਘੰਟੇ ਦੀ ਜੇਕਰ ਆਪਾਂ ਗੱਲ ਕਰੀਏ ਤਾਂ 18 ਤਰੀਕ ਨੂੰ ਪੰਜਾਬ ਦੇ ਵਿੱਚ ਕੋਈ ਖਾਸ ਗਤੀਵਿਧੀ ਹੋਣ ਦੀ ਸੰਭਾਵਨਾ ਨਹੀਂ ਹੈ। ਪੰਜਾਬ ਦਾ ਮੌਸਮ ਖੁਸ਼ਕ ਰਹੂਗਾ, ਪੰਜਾਬ ਦੇ ਨਾਲ ਲੱਗਦੇ ਇਲਾਕਿਆਂ 'ਚ ਵੀ ਮੌਸਮ ਖੁਸ਼ਕ ਰਹੂਗਾ, ਲੇਕਿਨ ਪਹਾੜਾਂ 'ਤੇ ਜਿਹੜੀ ਜਿਵੇਂ ਕਿ ਜੰਮੂ ਕਸ਼ਮੀਰ ਦੇ ਚੇਰੇ ਪਹਾੜ ਆ, ਉਹਨਾਂ 'ਤੇ ਹਲਕੀ ਫੁਲਕੀ ਜਿਹੜੀ ਬਰਫ਼ਬਾਰੀ ਆ ਉਹ ਹੋ ਸਕਦੀ ਹੈ ਕੱਲ੍ਹ ਨੂੰ 18 ਤਰੀਕ ਨੂੰ। ਲੇਕਿਨ 19 ਤੇ 20 ਪਹਾੜਾਂ ਲਈ ਜ਼ਬਰਦਸਤ ਬਰਫ਼ਬਾਰੀ ਹੋਣ ਦੀ ਸੰਭਾਵਨਾ। ਜਿਹੜੇ ਵੀ ਪਹਾੜਾਂ ਵੱਲ ਜਾ ਰਹੇ ਆ ਉਹ ਆਪਣਾ ਥੋੜ੍ਹਾ ਸਤਰਕ ਰਹਿਣ, ਕਿਉਂਕਿ ਮੌਸਮ ਜ਼ਬਰਦਸਤ ਤਰੀਕੇ ਨਾਲ ਖਰਾਬ ਹੋ ਸਕਦਾ। ਅਤੇ ਹੁਣ ਆਪਾਂ ਜੇਕਰ ਗੱਲ ਕਰੀਏ ਫਸਲਾਂ ਦੀ, ਤਾਂ ਫਸਲਾਂ ਨੂੰ ਜਿਹੜੀ ਆਉਣ ਵਾਲਾ ਇਹ ਮੀਂਹ ਆ 20 ਤਰੀਕ ਨੂੰ ਜ਼ਬਰਦਸਤ ਕਾਰਵਾਈ ਹੋਣ ਦੀ ਸੰਭਾਵਨਾ, ਜਿਸ ਦੇ ਨਾਲ ਗੜੇਮਾਰੀ ਵੀ ਹੋ ਸਕਦੀ ਆ। ਉਹਦੇ ਨਾਲ ਪੰਜਾਬ ਦੇ ਵਿੱਚ ਕਣਕ ਦੀ ਜਿਹੜੀ ਫਸਲ ਆ ਉਹਨੂੰ ਨੁਕਸਾਨ ਹੋ ਸਕਦਾ ਅਤੇ ਕੁਛ ਜਿਹੜੇ ਆਲੂ ਹਲੇ ਖੇਤਾਂ 'ਚ ਹੀ ਪਏ ਆ, ਜਿਹੜੇ ਪੱਟੇ ਨਹੀਂ ਗਏ ਅਤੇ ਖੇਤਾਂ ਦੇ ਵਿੱਚ ਹੀ ਪਏ ਆ, ਉਹਨਾਂ ਨੂੰ ਵੀ ਪ੍ਰੋਬਲਮ ਆਉਣ ਦੀ ਸੰਭਾਵਨਾ। ਇਸ ਲਈ ਜਿਹੜੇ ਵੀ ਮੇਰੇ ਵੀਰ ਆਪਣੇ ਆਲੂਆਂ ਦੀ ਫਸਲ ਦਾ ਜਿਹੜਾ ਕੰਮ ਕਰ ਰਹੇ ਆ, ਉਹ ਜੇਕਰ 1-2 ਦਿਨ ਦੇ ਵਿੱਚ ਉਹਨਾਂ ਨੂੰ ਕਿਉਂ ਸਕਦੇ ਆ, ਆਪਣਾ ਪਾਸੇ ਲਾ ਸਕਦੇ ਆ, ਤਾਂ ਉਹ ਵਧੀਆ ਹੋਵੇਗਾ। ਹੁਣ ਆਪਾਂ ਆਉਣ ਵਾਲੇ 5 ਦਿਨ ਦੇ ਮੌਸਮ ਦੀ ਗੱਲ ਕਰਾਂਗੇ ਵੀ ਕਿਸ ਤਰ੍ਹਾਂ ਦਾ ਮੌਸਮ ਰਹੂਗਾ।
ਹੁਣ ਆਪਾਂ ਗੱਲ ਕਰਾਂਗੇ ਜੀ ਆਉਣ ਵਾਲੇ 5 ਦਿਨ ਦੇ ਮੌਸਮ ਦੀ, ਕਿਸ ਤਰ੍ਹਾਂ ਦਾ ਮੌਸਮ ਰਹੂਗਾ। ਸਭ ਤੋਂ ਪਹਿਲਾਂ ਆਪਾਂ 18 ਤਰੀਕ ਦੀ ਯਾਨੀ ਕਿ ਕੱਲ੍ਹ ਦੀ ਗੱਲ ਕਰੀਏ ਤਾਂ ਪਾਕਿਸਤਾਨ ਦੇ ਵਿੱਚ ਕੁਝ ਕਾਰਵਾਈਆਂ ਹੋ ਸਕਦੀਆਂ। ਬਾਕੀ ਭਾਗਾਂ ਦੇ ਵਿੱਚ ਮੌਸਮ ਆ ਜਿਹੜਾ ਉਹ ਪੰਜਾਬ, ਹਰਿਆਣਾ, ਹਿਮਾਚਲ, ਉੱਤਰਾਖੰਡ, ਜੰਮੂ ਕਸ਼ਮੀਰ, ਰਾਜਸਥਾਨ ਅਤੇ ਗੁਜਰਾਤ ਦੇ ਭਾਗ ਹੋ ਗਏ, ਮੱਧ ਪ੍ਰਦੇਸ਼ ਦੇ ਭਾਗ ਹੋ ਗਏ, ਬਿਹਾਰ ਤੱਕ ਮੌਸਮ ਅਤੇ ਸਮੁੱਚਾ ਭਾਰਤ ਤੁਸੀਂ ਦੇਖ ਸਕਦੇ ਹੋ ਮੌਸਮ ਆਮ ਤੌਰ 'ਤੇ ਖੁਸ਼ਕ ਰਹੂਗਾ। ਜੇਕਰ ਆਪਾਂ ਗੱਲ ਕਰੀਏ 19 ਤਰੀਕ ਦੀ, 19 ਤਰੀਕ ਨੂੰ ਤੁਸੀਂ ਦੇਖ ਸਕਦੇ ਹੋ ਬਈ 19 ਤਰੀਕ ਨੂੰ ਜਿਹੜੀਆਂ ਗਤੀਵਿਧੀਆਂ ਉਹ ਵੱਧ ਜਾਣੀਆਂ ਅਤੇ ਬੱਦਲ ਆ ਜਿਹੜਾ ਉਹ ਪਾਕਿਸਤਾਨ ਦੇ ਨਾਲ ਨਾਲ ਪੰਜਾਬ ਦੇ ਭਾਗ, ਇਸ ਤੋਂ ਬਿਨਾਂ ਰਾਜਸਥਾਨ ਦੇ ਭਾਗ, ਇਹਨਾਂ ਭਾਗਾਂ ਦੇ ਵਿੱਚ ਜ਼ਬਰਦਸਤ ਕਾਰਵਾਈਆਂ ਜਿਹੜੀਆਂ ਸ਼ਾਮ ਦੇ ਟਾਈਮ 'ਤੇ ਸ਼ੁਰੂ ਹੋ ਜਾਣੀਆਂ, ਜਿਹੜੀਆਂ ਕਿ 5:30 6 ਵਜੇ ਤੋਂ ਲੈ ਕੇ ਸਾਰੀ ਰਾਤ ਪੂਰੀ। ਅਤੇ ਉਸ ਤੋਂ ਬਾਅਦ 20 ਤਰੀਕ ਨੂੰ ਜ਼ਬਰਦਸਤ ਕਾਰਵਾਈਆਂ ਪੰਜਾਬ, ਹਰਿਆਣਾ, ਹਿਮਾਚਲ, ਰਾਜਸਥਾਨ ਦੇ ਉੱਤਰ ਪੱਛਮੀ ਭਾਗ ਅਤੇ ਇਸ ਤੋਂ ਬਿਨਾਂ ਉੱਤਰ ਪ੍ਰਦੇਸ਼, ਹਿਮਾਚਲ ਪ੍ਰਦੇਸ਼, ਉੱਤਰਾਖੰਡ, ਜੰਮੂ ਕਸ਼ਮੀਰ ਪੂਰਾ ਅਤੇ ਜਿਹੜੇ ਸਮੁੱਚਾ ਪੰਜਾਬ ਅਤੇ ਇਸ ਤੋਂ ਬਿਨਾਂ ਬਾਕੀ ਜਿਹੜੇ ਮੱਧ ਪ੍ਰਦੇਸ਼ ਆ, ਗੁਜਰਾਤ ਆ, ਬਿਹਾਰ ਆ ਅਤੇ ਪੂਰਬੀ ਉੱਤਰ ਪ੍ਰਦੇਸ਼ ਆ, ਇਹਨਾਂ ਭਾਗਾਂ 'ਚ ਮੌਸਮ ਆਮ ਤੌਰ 'ਤੇ ਖੁਸ਼ਕ ਰਹੂਗਾ। ਜੇਕਰ ਆਪਾਂ ਗੱਲ ਕਰੀਏ ਜੀ 20 ਤਰੀਕ ਦੀ, ਤਾਂ 20 ਤਰੀਕ ਨੂੰ ਤੁਸੀਂ ਦੇਖ ਸਕਦੇ ਹੋ ਬਈ ਪੰਜਾਬ ਦੇ ਵਿੱਚ ਤਾਂ ਪੂਰੀਆਂ ਜ਼ਬਰਦਸਤ ਜਿਹੜੀਆਂ ਕਾਰਵਾਈਆਂ ਹੋਣਗੀਆਂ ਅਤੇ ਗਰਜ ਚਮਕ ਦੇ ਨਾਲ ਤੇਜ਼ ਵਰਖਾ ਅਤੇ ਗੜੇਮਾਰੀ ਹੋਣ ਦੀ ਸੰਭਾਵਨਾ। ਦਿੱਲੀ ਵਿੱਚ ਵੀ ਇਸੇ ਤਰ੍ਹਾਂ ਰਹੂਗਾ ਮੌਸਮ ਪੂਰਾ, ਆਪਣੇ ਜੰਮੂ ਕਸ਼ਮੀਰ, ਹਿਮਾਚਲ ਪ੍ਰਦੇਸ਼, ਉੱਤਰਾਖੰਡ, ਉੱਤਰ ਪ੍ਰਦੇਸ਼ ਦਾ ਪੱਛਮੀ ਭਾਗ, ਇਹਨਾਂ ਭਾਗਾਂ ਦੇ ਵਿੱਚ ਜ਼ਬਰਦਸਤ ਕਾਰਵਾਈ ਹੋਣ ਦੀ ਸੰਭਾਵਨਾ। ਅਤੇ ਜੇਕਰ ਬਾਕੀ ਭਾਗਾਂ ਦੀ ਗੱਲ ਕਰੀਏ ਤਾਂ ਬਾਕੀ ਦਾ ਰਾਜਸਥਾਨ ਦਾ ਜਿਹੜਾ ਏਰੀਆ ਵਾ, ਪੱਛਮੀ ਰਾਜਸਥਾਨ ਅਤੇ ਇਸ ਤੋਂ ਬਿਨਾਂ ਜਿਹੜਾ ਹੈਗਾ ਦੱਖਣੀ ਰਾਜਸਥਾਨ ਅਤੇ ਪੂਰਬੀ ਰਾਜਸਥਾਨ ਦੇ ਕੁਝ ਭਾਗ, ਇਹਨਾਂ ਭਾਗਾਂ 'ਚ ਮੌਸਮ ਖੁਸ਼ਕ ਰਹੂਗਾ। ਗੁਜਰਾਤ ਦੇ ਵਿੱਚ ਮੌਸਮ ਖੁਸ਼ਕ ਰਹੂਗਾ। ਮੱਧ ਪ੍ਰਦੇਸ਼, ਪੂਰਬੀ ਉੱਤਰ ਪ੍ਰਦੇਸ਼, ਬਿਹਾਰ, ਇਹਨਾਂ ਸਾਰੇ ਭਾਗਾਂ 'ਚ ਮੌਸਮ ਆਮ ਤੌਰ 'ਤੇ ਖੁਸ਼ਕ ਰਹਿਣ ਦੀ ਸੰਭਾਵਨਾ ਅਤੇ ਹਵਾਵਾਂ ਦੀ ਦਿਸ਼ਾ ਜਿਹੜੀ ਉਹ ਪੂਰਬ ਦੀ ਚੱਲੂਗੀ, ਤੇਜ਼ ਪੂਰਬ ਦੀਆਂ ਹਵਾਵਾਂ ਜਿਹੜੀਆਂ ਉਹ ਚੱਲਣ ਦੀ ਸੰਭਾਵਨਾ। ਜੇਕਰ ਆਪਾਂ ਗੱਲ ਕਰੀਏ 21 ਤਰੀਕ ਦੀ, ਤਾਂ 21 ਤਰੀਕ ਨੂੰ ਮੌਸਮ ਆਮ ਤੌਰ 'ਤੇ ਖੁਸ਼ਕ ਹੋ ਜਾਣਾ, ਸਾਰੇ ਭਾਗਾਂ 'ਚ ਕਿਸੇ ਤਰ੍ਹਾਂ ਦੀ ਕੋਈ ਕਾਰਵਾਈ ਹੋਣ ਦੀ ਸੰਭਾਵਨਾ ਨਹੀਂ। ਉਚੇਰੇ ਜੰਮੂ ਕਸ਼ਮੀਰ 'ਚ ਕੁਝ ਕਾਰਵਾਈਆਂ ਹੋ ਸਕਦੀਆਂ। ਜੇਕਰ ਆਪਾਂ 22 ਤਰੀਕ ਦੀ ਗੱਲ ਕਰੀਏ ਤਾਂ 22 ਤਰੀਕ ਨੂੰ ਫੇਰ ਜੰਮੂ ਕਸ਼ਮੀਰ ਦੇ ਕੁਝ ਭਾਗਾਂ 'ਚ ਬਰਫ਼ਬਾਰੀ ਹੋਣ ਦੀ ਸੰਭਾਵਨਾ, ਬਾਕੀ ਮੌਸਮ ਆਮ ਤੌਰ 'ਤੇ ਖੁਸ਼ਕ ਰਹੂਗਾ। ਉਮੀਦ ਕਰਦੇ ਹਾਂ ਸਾਡੇ ਵੱਲੋਂ ਦਿੱਤੀ ਗਈ ਜਾਣਕਾਰੀ ਤੁਹਾਨੂੰ ਵਧੀਆ ਲੱਗੀ ਹੋਊ। ਜੇਕਰ ਵਧੀਆ ਲੱਗੀ ਤਾਂ ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਸਤਿ ਸ੍ਰੀ ਅਕਾਲ ਜੀ।